ਸਰ, ਤੁਹਾਡੇ ਬੈਚ ਤੋਂ ਸ਼ੁਰੂ ਕਰ ਲੈਂਦੇ, ਕਿਸ ਬੈਚ ਦੇ ਅਧਿਕਾਰੀ ਸਰ ਤੁਸੀਂ?
ਮੈਂ 2015 ਬੈਚ ਦਾ ਆਈਏਐਸ ਆਫੀਸਰ ਹਾਂ ਜੀ।
ਜੀ ਸਰ।
ਸੋ ਅੱਜ ਇੱਥੇ ਡੀਸੀ ਨਵਾਂ ਸ਼ਹਿਰ ਦਾ ਚਾਰਜ ਲੈ ਰਹੇ ਹਾਂ।
ਜੀ ਸਰ।
ਨਵਾਂ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੇ ਮੇਰੀ ਕੋਸ਼ਿਸ਼ ਇਹ ਹੋਏਗੀ ਕਿ ਮੈਂ ਜਿੰਨਾ ਕਿ ਇਸ ਆਪਣੇ ਜ਼ਿਲ੍ਹੇ ਨੂੰ ਸਿਟੀਜ਼ਨ ਫਰੈਂਡਲੀ ਬਣਾ ਸਕਦਾ, ਮੈਂ ਉਹ ਬਣਾਉਂਗਾ। ਮੇਰਾ ਸਾਰੇ ਜਿੰਨੀਆਂ ਸਰਵਿਸਿਜ਼ ਹੋਣਗੀਆਂ, ਉਹ ਵੀ ਇਸੇ ਤਰੀਕੇ ਨਾਲ ਹੋਣਗੀਆਂ ਵੀ ਕੋਈ ਵੀ ਜਿਹੜਾ ਸਾਡਾ ਸਿਟੀਜ਼ਨ ਹੈ, ਉਹ ਜ਼ਿਆਦਾ ਤੰਗ ਨਾ ਹੋਵੇ ਤੇ ਉਹਨੂੰ ਜਿੰਨੀਆਂ ਸਰਕਾਰੀ ਸੁਵਿਧਾਵਾਂ ਹੈ, ਉਹ ਉਹਦੇ ਡੋਰ ਸਟੈਪ ਤੇ ਮਿਲਣ। ਇਸ ਤੋਂ ਇਲਾਵਾ ਬਾਕੀ ਜੋ ਵੀ ਸ਼ਹਿਰ ਦੀ ਸਮੱਸਿਆ, ਜਿਵੇਂ ਹੁਣ ਤੁਸੀਂ ਪੁਆਇੰਟ ਆਊਟ ਕੀਤਾ ਹੈ, ਟ੍ਰੈਫਿਕ ਦੀ ਸਮੱਸਿਆ, ਸਕੂਲ ਦੇ ਟਾਈਮਿੰਗਸ ਦੀ ਸਮੱਸਿਆ, ਇਹਨੂੰ ਵੀ ਵਨ ਬਾਏ ਵਨ ਕਰਕੇ ਸਾਰਿਆਂ ਦਾ ਹੱਲ ਕੀਤਾ ਜਾਏਗਾ। ਇਸ ਚੀਜ਼ ਦੀ ਮੈਂ ਤੁਹਾਨੂੰ ਸ਼ੋਰਿਟੀ ਦਿੰਦਾ।
ਸਰ, ਇਸ ਤੋਂ ਪਹਿਲੇ ਤੁਹਾਡੇ ਕਿੱਥੇ ਕਿੱਥੇ ਤੁਸੀਂ ਰਹਿ ਕੇ ਆਏ ਸਰ?
ਮੇਰਾ ਆਈਏਐਸ ਦਾ ਕਰੀਅਰ ਸ਼ੁਰੂ ਹੋਇਆ ਸੀ ਏਡੀਸੀ ਮੁਕਤਸਰ ਤੋਂ। ਸੋ ਮੈਂ ਏਡੀਸੀ ਮੁਕਤਸਰ ਰਿਹਾ ਸੀ ਕੁਝ ਦੇਰ।
ਜੀ ਸਰ।
ਫਿਰ ਉਸ ਤੋਂ ਬਾਅਦ ਮੈਂ ਇੱਥੇ ਕੋਆਪਰੇਸ਼ਨ ਡਿਪਾਰਟਮੈਂਟ ਵਿੱਚ ਆ ਗਿਆ ਸੀ, ਐਡੀਸ਼ਨਲ ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਸੀ। ਫਿਰ Managing Director Punjab State Cooperative Bank, Punjab State Agriculture Development Bank, ਤੇ ਉਸ ਤੋਂ ਬਾਅਦ ਫਿਰ ਮੈਂ ਕਮਿਸ਼ਨਰ ਅੰਮ੍ਰਿਤਸਰ ਚਲਾ ਗਿਆ ਸੀ ਸਵਾ ਸਾਲ ਲਈ। ਕਮਿਸ਼ਨਰ ਅੰਮ੍ਰਿਤਸਰ ਤੋਂ ਬਾਅਦ ਫਿਰ ਮੈਂ ਸਪੈਸ਼ਲ ਸੈਕਟਰੀ ਰੈਵਨਿਊ ਸੀ ਇੱਥੇ, ਤੇ ਸਪੈਸ਼ਲ ਸੈਕਟਰੀ ਰੈਵਨਿਊ ਤੋਂ ਬਾਅਦ ਹੁਣ ਮੈਂ ਡੀਸੀ ਨਵਾਂ ਸ਼ਹਿਰ ਜੁਆਇਨ ਕਰ ਰਿਹਾ।
ਤੇ ਸਰ, ਕੀ ਮਹਿਸੂਸ ਕਰ ਰਹੇ ਹੋ ਤੁਸੀਂ? ਐਸਬੀਐਸ ਨਗਰ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਨਾਲ ਜੁੜਿਆ ਹੋਇਆ ਜ਼ਿਲ੍ਹਾ ਵੈਸੇ।
ਬਿਲਕੁਲ ਜੀ, ਇਹ ਬਹੁਤ ਮੇਰੀ ਕਿਸਮਤ ਹੈ ਕਿ ਵੀ ਮੈਨੂੰ ਇਸ ਜ਼ਿਲ੍ਹੇ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ, ਜਿਹੜੇ ਸ਼ਹੀਦ ਭਗਤ ਸਿੰਘ ਜੀ ਨਾਲ ਸੰਬੰਧਿਤ ਹੈ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਸਪਿਰਿਟ ਨੂੰ ਮੈਂ ਪੂਰਾ ਇਨਲਿਵਨ ਕਰ ਸਕਾਂ ਆਪਣੇ ਨਾਲ।